ਨਵੇਂ ਸਾਲ ਦੀਆਂ ਵਧਾਈਆਂ ਤੈਨੂੰ।
ਅੱਜ ਤਾਂ ਦੋ ਤਰੀਕ ਹੋ ਗਈ, ਅੱਜ ਕਿਹੜਾ ਨਵਾਂ ਸਾਲ ਆ? ਨਵਾਂ ਸਾਲ ਤਾਂ ਕੱਲ ਸੀ।
ਇਹਦੇ ਭਾਅ ਦਾ ਤਾਂ ਅੱਜ ਹੀ ਨਵਾਂ ਸਾਲ ਚੜਿਆ, ਕਿਉਂਕਿ ਇਹਦੀ ਭੁੱਕੀ ਅੱਜ ਆਈ ਆ ਨਾ।
ਓਹੋ, ਅੱਛਾ ਕਿ
ਮਾਰ ਤੇ ਗੰਦੀਆਂ ਸਰਕਾਰਾਂ ਨੇ ਦੁੱਧ ਨਸ਼ਿਆਂ ਵਿਰੁੱਧ ਲਾ ਕੇ ਨਾ ਉਹ ਜਾਣਾ ਪੈਂਦਾ, ਰਾਜਸਥਾਨ ਚੋਂ ਲਿਆਉਣੀ ਪੈਂਦੀ ਹੈ, ਸੌਖੀ ਨਹੀਂ ਆਉਂਦੀ ਇਹ।
ਨਾ ਖਾਇਆ ਕਰ, ਤੈਨੂੰ ਕਿਹੜਾ ਕਿਸੇ ਨੇ ਐਂ ਕਿਹਾ ਵੀ ਭਾਈ ਖਾ ਇਹ।
ਤਾਂਹੀਓ ਇਹ ਟਿਕਦਾ ਨਹੀਂ, ਸਾਰਾ ਦਿਨ ਖਾ ਕੇ ਬਸ ਬੁੜੀਆਂ ਨਾਲ ਲੜੀ ਜਾਂਦਾ ਰਹਿੰਦਾ।
ਚੰਗੀ ਕਮਾਈ ਆ ਉਹਦੇ ਕੋਲੇ, ਵਧੀਆ ਪੈਸਾ ਟਕਾ, ਕਬੀਲਦਾਰੀ ਉਹਨੇ ਸਾਂਭ ਰੱਖੀ ਹੈ ਤੇ ਉਹਨੇ ਭੁੱਕੀ ਖਾਣੀ ਆ, ਹੋਰ ਤਾਂ ਉਹਨੇ ਕੋਈ ਕੰਮ ਨਹੀਂ।
ਇੱਥੇ ਦਸ ਦਸ ਰੁਪਈਆਂ ਪਿੱਛੇ ਲੜੀ ਜਾਂਦਾ, ਆਪ ਪੰਜ ਹਜ਼ਾਰ ਵਾਲੀ ਲਿਆਉਂਦਾ।
ਤੁਸੀਂ ਵੀ ਕਹਿੰਦੇ ਨਹੀਂ ਹੈਗੇ, ਤੁਸੀਂ ਮਾੜਾ ਮੋਟਾ ਤਾਂ ਕਿਹਾ ਕਰੋ।
ਅੱਜ ਕਹਿ ਕੇ ਆਇਆ ਮੈਂ ਸਰਪੰਚ ਨੂੰ, ਮੈਂ ਕਿਹਾ ਜੇ ਇਹਦੇ ਨਾਲ ਨਿਬੇੜ ਸਾਡਾ, ਐਂ ਨਹੀਂ ਲੋਟ ਆਉਂਦਾ ਕੰਮ।
ਸਰਪੰਚ ਨੂੰ ਕਹਿਣ ਦਾ ਕੀ ਫਾਇਦਾ? ਤੁਸੀਂ ਇਹਨੂੰ ਕਿਉਂ ਨਹੀਂ ਸਿੱਧਾ ਕਹਿੰਦੇ ਹੈਗੇ ਕਿ ਉਹ ਤਾਂ ਅਗਲੇ ਨਾਲੇ ਕਹਿੰਦੇ ਹੁੰਦੇ ਰੱਬ ਲੱਗਦੀ ਗੱਲ ਕਰੂਗਾ, ਉਹ ਤਾਂ ਕਹੂਗਾ ਭਾਈ ਇਹਦਾ ਵੀ ਹੱਕ ਆ, ਤੁਹਾਡਾ ਵੀ ਹੱਕ ਆ।
ਚੱਲ ਕੋਈ ਨਾ, ਮੈਂ ਕਰਦਾ ਦੋ ਬੰਦੇ ਇਕੱਠੇ, ਇਕੱਲੇ ਨੂੰ ਤਾਂ ਇਹ ਲੋਟ ਨਹੀਂ ਆਉਂਦਾ।
ਤੇ ਨਾਲੇ ਮੈਂ ਤੁਹਾਨੂੰ ਸਬਜ਼ੀ ਲੈਣ ਗੰਢੇ ਪੱਟਣ ਭੇਜਿਆ ਸੀ, ਲੈ ਕੇ ਨਹੀਂ ਆਈ?
ਪੱਟਣੀ ਨਹੀਂ ਦਿੱਤੇ ਕੰਜਰ ਨੇ।
ਦੇਖ ਲੈ, ਦੋ ਗੰਢਿਆਂ ਪਿੱਛੇ ਵੀ ਐਂ ਕਰਦਾ। ਫਿਰ ਤੁਸੀਂ ਕਹਿ ਦਿੰਦੇ ਨੇ ਇਹਨੂੰ ਸਿੱਧਾ ਮੂੰਹ ਨਹੀਂ ਬੋਲਦੀਆਂ ਹੈਗੀਆਂ ਫਿਰ ਮਾ- ਹਾਂ, ਬਾਹਰ ਵਗ ਗਿਆ ਜੀ।
ਬਾਹਰ ਭੱਗ ਗਿਆ। ਚਾਹ ਬਣਾ ਕੇ ਲਿਆਉਣੀ ਆ ਮੈਂ ਤਾਂ, ਮੈਂ ਫੇਰ ਟੋਕੀ ਜਾਊਗਾ ਵੀ ਹੁਣ ਤਾਂ ਚਾਹ ਪੀਤੀ ਆ, ਸਾਰਾ ਦਿਨ ਗੁੜ ਚਾਹ ਹੀ ਮਕਾਈ ਜਾਇਆ ਕਰੋ।
ਇਹ ਵੀ ਨਹੀਂ ਚੱਜਦਾ।
ਮੜੀ ਜਿਹੀ ਚੱਜ ਦੀ ਕਰ ਲਈ, ਹੁਣ ਬਾਹਰ ਨਿਕਲਿਆ ਹੋਇਆ।
ਹੋਰ ਉਹ ਤਾਂ ਕ- ਪਾਣੀ ਵਰਗੀ ਚਾਹ ਕਹਿ ਦਿੰਦਾ ਬਣਾ ਲਿਓ, ਨਾ ਦੁੱਧ ਪਾਉਣ ਦੇਵੇ ਨਾ ਪੱਤੀ ਪਾਉਣ ਦੇਵੇ। ਉਹ ਪਾਣੀ ਨਗਦਾ ਤਾਂ ਨਹੀਂ ਹੈਗਾ, ਜਬਕਲ ਪਾਣੀ ਦੱਸ ਕੀ ਪੀਣਾ, ਇਦੋਂ ਨਾਲ ਤਾਂ ਗਰਮ ਪਾਣੀ ਪੀ ਲਿਆ ਕਰਾਂਗੇ।
ਨਹੀਂ ਭੈਣੇ, ਇਹਨਾਂ 'ਚ ਹੀ ਘਾਟਾ, ਇਹਨਾਂ ਨੇ ਪਹਿਲਾਂ ਤਾਂ ਉਹਨੂੰ ਸਿਰ ਚੜਾਇਆ ਹੋਇਆ।
ਬਾਈ ਦਾ ਝੁੱਡੂ ਬਣਾ ਰੱਖਿਆ ਗਿਆ, ਇਹ ਕੀ ਬੋਲੂਗਾ ਵਿਚਾਰਾ।
ਇਹ ਤਾਂ ਗੱਲ ਤੇਰੀ ਸਹੀ ਅੜੀਏ, ਪਰ ਇਹਨੇ ਪਹਿਲਾਂ ਤਾਂ ਉਹਨੂੰ ਸਿਰੇ ਚੜਾਇਆ ਹੋਇਆ, ਇਹਦੇ ਨਾਲ ਤਾਂ ਆਪ ਉਹ ਗੱਲ ਆ, ਮੱਝ ਮੂਹਰੇ ਬੀਨ ਵਜਾਉਂਦਾ ਮਨ ਕੀ ਫਾਇਦਾ? ਕਿਉਂ ਭਕਾਈ ਮਾਰਦੀ ਹੁੰਨੀ ਆ ਤੂੰ?
ਬਾਈ
ਭੈਣ ਦਾ ਨਾ ਜਿਹੜਾ ਆਉਂਦਾ ਮੇਰੇ ਤੇ ਚੜ ਜਾਂਦਾ।
ਕੋਈ ਅਸਰ ਨਹੀਂ ਹੁੰਦਾ।
ਜਾਂ ਚਾਹ ਬਣਾ ਕੇ ਲਿਆ ਅਮਨ।
ਬਾਈ ਹੋਰ ਕਿਹਨੂੰ ਕਹੀਏ ਅਸੀਂ, ਉਹ ਤਾਂ ਨਿਕਲ ਗਿਆ ਛੱਡ ਕੇ ਮੈਨੂੰ ਇੱਥੇ ਫਸਾ ਕੇ ਵਗ ਗਿਆ। ਹੁਣ ਤੈਨੂੰ ਨਹੀਂ ਦੱਸੂ ਹੋਰ ਕਿਹਨੂੰ ਦੱਸੂ ਭਰਾਵਾ।
ਤੂੰ ਚਾਹ ਲਿਆ ਕਰਕੇ, ਮੈਂ ਮਾੜਾ ਜਿਹਾ ਜਾ ਕੇ ਆਉਣਾ ਕਿਸੇ ਪਾਸੇ।
ਬਾਈ ਮੇਰੀ ਗੱਲ ਸੁਣ ਲੈ, ਉਹਨੂੰ ਇੱਕ ਗੱਲ ਸਮਝਾ ਦੇ, ਜੇ ਤਾਂ ਬੌਕਰ ਮਾਰਦੀ ਆ ਤਾਂ ਝਾੜੂ ਘਸਾਉਣੀ ਆ, ਜੇ ਅਸੀਂ ਕੱਪੜੇ ਧੋਣੀ ਆ ਤਾਂ ਸਰਫ ਮਕਾਉਣੀ ਆ, ਅਸੀਂ ਕਿੱਧਰ ਜਾਈਏ ਮੈਨੂੰ ਐ ਤਾਂ ਦੱਸ ਦੇ ਬਈ।
ਤੁਸੀਂ ਜਦੋਂ ਹੁੰਦਾ ਨਹੀਂ ਉਦੋਂ ਕਰ ਲਿਆ ਕਰੋ, ਕੋਈ ਗੱਲ ਨਹੀਂ, ਮੈਂ ਅੱਜ ਕਰਦਾ ਉਹਦਾ ਹੱਲ ਕੋਈ।
ਲੈ ਆਖੇ ਜਦੋਂ ਹੁੰਦਾ ਨਹੀਂ ਉਦੋਂ ਕਰ ਲਿਆ ਕਰੋ, ਇਹਦਾ ਮਤਲਬ ਉਹ ਤਾਂ ਚੌਵੀ ਘੰਟੇ ਘਰੇ ਹੀ ਫਿਰਦਾ ਰਹਿੰਦਾ, ਫਿਰ ਅਸੀਂ ਉਹਨੂੰ ਡਿੱਕੀ ਜਾਇਆ ਕਰੀਏ ਵੀ ਇਹ ਜਾਊਗਾ ਤਾਂ ਕੰਮ ਕਰਾਂਗੇ।
ਉਹ ਕੋਈ ਨਾ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸਰਪੰਚ ਆਊਗਾ ਆਥਣੇ।
ਬਾਈ ਨਾਲੇ ਬਾਈ ਮਾੜਾ ਮੋਟਾ ਉਹਨੂੰ ਵੀ ਕਹਿ ਦਿਆ ਕਰ, ਸਾਰਾ ਦਿਨ ਘਰੇ ਬੈਠਾ ਰਹਿੰਦਾ ਗਾ ਮੰਜੇ ਤੋੜਦਾ, ਵੀ ਕੋਈ ਕੰਮ ਧੰਦਾ ਕਰ ਲਿਆ ਕਰੇ।
ਓਏ ਕਿਹਾ ਤਾਂ ਹੈਗਾ ਵੀ ਸਰਪੰਚ ਆਊਗਾ ਆਥਣੇ, ਹੁਣ ਸਿਰ ਚੜੀ ਜਾਂਦੀ ਹੋ, ਕੰਮ ਕਰ ਲਓ ਕੋਈ।
ਜੇ ਇਹਦੀ ਐਡੀ ਹਿੰਮਤ ਹੁੰਦੀ ਤਾਂ ਆਹ ਦਿਨ ਕਾਹਨੂੰ ਦੇਖਣੇ ਪੈਂਦੇ।
ਉਹ ਤਾਂ ਸਾਡੇ ਤੇ ਅੱਖ ਰੱਖਦਾ ਗਾ, ਆਹ ਕੰਮ ਕਰਦੀਆਂ ਉਹ ਕੰਮ ਕਰਦੀਆਂ, ਵੀ ਮਾੜਾ ਮੋਟਾ ਤੂੰ ਵੀ ਕੰਮ ਬੰਨੀ ਧਿਆਨ ਦੇ ਲਿਆ ਕਰ, ਤਪਾ ਰੱਖਿਆ ਗਾ।
ਚੱਲ ਅੜੀਏ ਆਇਆ ਕੰਮ ਕਰੀਏ।
ਕਰਨਾ ਨਹੀਂ ਦੇਖਾ ਗੰਢੇ ਤੁਹਾਡੇ ਖਸਮ ਨੇ ਤੋੜਨ ਵੀ ਦਿੱਤੇ ਆ।
ਨਾਲੇ ਬਾਈ ਤੂੰ ਗੰਢੇ ਨੀ ਲੈ ਕੇ ਆਇਆ ਹੈਗਾ ਗਾ।
ਕਿੱਡੀ ਖੜਜੀ ਪੈ ਰਹੀ, ਇਹਨੂੰ ਬੰਦ ਕਰ ਦਿੰਦਾ। ਰਾਤ ਬਰਾਤ ਫਿਰ ਔਖਾ ਹੋ ਜਾਂਦਾ। ਚੱਲ ਪਿੱਛੇ ਨੱਕੇ ਨੁੱਕੇ ਵੀ ਦੇਖਾਂਗੇ ਨਾ। ਵਾਹਿਗੁਰੂ।
ਉਹ ਫਿਰਦਾ ਬਾਈ ਗਰਲਾਲ, ਇਹਦੇ ਕੋਲੇ ਜਾ ਕੇ ਆਉਣਾ। ਸਰਪੰਚ ਨੇ ਤਾਂ ਕੋਈ ਗੱਲ ਰਾਹ ਸਿਰ ਪਾਈ ਨਹੀਂ ਯਾਰ ਅੱਡਾ ਨੇ। ਹੋਰ ਬਾਈ ਗਰਲਾਲ, ਕੀ ਹਾਲ ਹੈ?
ਉਹ ਠੀਕ ਆ ਭਾਈ ਮਲਕੀਤ, ਕੀ ਹਾਲ ਚਾਲ ਆ ਤੇਰਾ?
ਵਧੀਆ ਵਧੀਆ।
ਕਮੀ ਇਕੱਲਾ ਇਹ ਬੋਲਦਾ ਹੋਣਾ।
ਕੁਛ ਨਹੀਂ, ਬਸ ਤੇਰੇ ਕੋਲ ਹੀ ਆਇਆ ਸੀ ਬਾਈ ਯਾਰ।
ਮੇਰੇ ਕੋਲੇ ਕਿਵੇਂ ਆ?
ਉਹ ਸਾਡੇ ਵਾਲੇ ਵੱਡੇ ਨੇ ਤੰਗ ਕਰ ਰੱਖੇ ਯਾਰ।
ਕੀ ਹੋ ਗਿਆ ਹੁਣ? ਕੀ ਕਰਦਾ ਉਹ?
ਉਹ ਬਸ ਬੁੜੀਆਂ ਨਾਲ ਹੀ ਲੜੀ ਜਾਂਦਾ ਘਰੇ, ਪੰਜ ਪੰਜ ਦਸ ਦਸ ਰੁਪਈਆਂ ਦੀ ਚੀਜ਼ ਪਿੱਛੇ।
ਉਹ ਇਹ ਛੜੇ ਤਾਂ ਹੀ ਹੁੰਦੇ ਨੇ। ਉਹ ਇਹਨੂੰ ਖੇਤ ਬੰਨੇ ਕਿਉਂ ਨੀ ਟੰਗਦੇ ਤੁਸੀਂ?
ਉਹ ਬਥੇਰਾ ਉਹ ਕਰਦੇ ਆ, ਬਸ ਖਾ ਕੇ ਭੁੱਕੀ ਸਾਬਣਾ ਵੜ ਵੜ ਦੇਈ ਜਾਂਦਾ। ਲੈ ਹੁਣ ਅੱਜ ਕੱਲ੍ਹ ਦਾ ਜ਼ਮਾਨਾ ਦੇਖ ਲੈ ਕਿਹੜਾ ਗਿਆ, ਇਹ ਕਿਹੜੀਆਂ ਗੱਲਾਂ ਕਰਦਾ, ਲੱਕੜਾਂ ਨਹੀਂ ਮਚਾਉਣ ਦਿੰਦਾ।
ਉਹ ਮੈਨੂੰ ਐ ਸਮਝ ਨਹੀਂ ਆਉਂਦੀ ਕਿ ਉਹਦੇ ਰੰਨ ਨਹੀਂ ਕੰਨ ਨਹੀਂ, ਉਹ ਮੰਗਦਾ ਕੀ ਹੈ ਬੁੜੀਆਂ ਚ ਉੱਥੇ?
ਕਹਿੰਦਾ ਮੈਂ ਤੁਹਾਨੂੰ ਘਰ ਮੈਂ ਹੀ ਜੋੜ ਕੇ ਦਿੱਤਾ।
ਲੈ ਜਿੱਥੇ ਤੂੰ ਨਹੀਂ ਫਿਰ ਉੱਥੇ ਉਹਨਾਂ ਦੇ ਘਰ ਕਿਵੇਂ ਚੱਲਦੇ ਨੇ?
ਉਹੀ ਤਾਂ ਗੱਲ ਆ, ਤੂੰ ਬਈ ਆ ਕੇ ਜਾਈ ਉਹਦੇ ਕੋਲੇ ਮਾੜਾ ਜਿਹਾ ਅੱਜ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ। ਚੱਲ ਮਾੜਾ ਨਾ ਪਾਣੀ ਦੇਖ ਕੇ ਮੈਂ ਤੇ ਉਹ ਸੀਰੀ ਨੂੰ ਕਿਹਾ ਮੈਂ ਪਾਣੀ ਪੂਣੀ ਲਾ ਦੂਗਾ ਉਹ ਹੈਂ।
ਚੱਲ ਤੂੰ ਜ਼ਰੂਰ ਆਈ ਵੀਰ ਬਣ ਕੇ। ਚੰਗਾ ਚੰਗਾ।
ਚੱਲ ਮੈਂ ਆਉਣਾ ਕੋਈ ਨਹੀਂ। ਲੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਬੰਦੇ ਦੀ ਯਾਰ। ਉਹ ਤੂੰ ਦੋ ਰੋਟੀਆਂ ਖਾ ਛੱਡ, ਤੂੰ ਦੱਸ ਕਿਸੇ ਤੋਂ ਕੀ ਲੈਣਾ? ਜਿੱਥੇ ਤੂੰ ਨਹੀਂ ਉਹਨਾਂ ਦੇ ਘਰ ਕਿਵੇਂ ਚੱਲਦੇ ਨੇ? ਇਹਦੀ ਵੀ ਹੱਦ ਹੋਈ ਪਈ ਆ ਪਤੰਦਰ ਦੀ ਜਮਾ।
ਚਲੋ। ਉਹ ਸੰਦੀਪ,
ਆ ਗਏ ਤੁਸੀਂ?
ਕੀ ਕਰੀਏ ਨੇ?
ਮੈਂ ਤਾਂ ਕੁਛ ਨਹੀਂ ਯਾਰ, ਸਫਾਈ ਜੀ ਕਰੀ ਜਾਂਦੀ ਸੀ।
ਤੇ ਮੇਰੀ ਗੱਲ ਸੁਣ, ਮੈਂ ਬਾਈ ਗਰਲਾਲ ਕੋਲੇ ਜਾ ਕੇ ਆਇਆ ਸੀਗਾ।
ਹਾਂ ਹਾਂ।
ਸਰਪੰਚ ਨੇ ਤਾਂ ਮਹਾ ਕੀਤਾ ਨਹੀਂ ਕੋਈ ਮੂੰਹ ਸਿਰ, ਤੇ ਉਹ ਆ ਕੇ ਜਾਊਗਾ ਆਥਣੇ ਇਹਦੇ ਕੋਲੇ, ਵੱਡੇ ਕੋਲੇ, ਤੇ ਉਦੋਂ ਮਾੜਾ ਜਿਹਾ ਕੋਲੇ ਹੋ ਜਾਓ, ਦੱਸਿਓ ਉਹਨੂੰ ਵੀ ਕੀ ਕੁਛ ਕਰਦਾ ਇਹ।
ਉਹ ਤਾਂ ਗੱਲ ਤੁਹਾਡੀ ਸਹੀ ਹੈ ਜੀ, ਉਹਨੂੰ ਦੱਸ ਤਾਂ ਦੇਵਾਂਗੇ, ਪਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਾ ਅਗਲਾ ਕਹਿ ਦਿੰਦਾ ਵੀ ਬੁੜੀਆਂ ਤਾਂ ਊਂ ਹੀ ਹੁੰਦੀਆਂ ਨੇ, ਵੀ ਬੁੜੀਆਂ ਨੂੰ ਕੌਣ ਪੁੱਛਦਾ ਹੈਗਾ ਗੱਲ ਤਾਂ।
ਕੋਈ ਨਾ, ਉਹਨੂੰ ਮੈਂ ਦੱਸਿਆ ਵੀ ਇਹਨੇ ਤਾਂ ਜਮਾ ਨੱਕ 'ਚ ਦਮ ਕਰ ਰੱਖਿਆ ਸਾਡੇ, ਇਹ ਤਾਂ ਸਾਬਣਾ ਵੀ ਵੜ ਵੜ ਦਿੰਦਾ।
ਉਹੀ ਤਾਂ ਗੱਲ ਆ। ਹੁਣ ਅਮਨ ਤਾਂ ਕਹਿੰਦੀ ਸੀ, ਕਹਿੰਦੀ ਮੈਂ ਤਾਂ ਆਪਦੇ ਪੇਕੇ ਵਗ ਜੂ ਜਿਹਦਾ ਆਹੀ ਹਾਲ ਰਿਹਾ, ਕਹਿੰਦੀ ਇਹ ਤਾਂ ਸੁਧਰਨ ਦਾ ਨਾਮ ਹੀ ਨਹੀਂ ਲੈਂਦਾ, ਕਹਿੰਦੀ ਕਿੰਨਾ ਕੁ ਟਾਈਮ ਦੇਖੀ ਜਾਵਾਂਗੇ ਇਹਦੇ ਮੂੰਹ ਵੱਲ।
ਚੱਲ ਕੇ ਨਾ ਉਹ ਆਊ ਆਥਣੇ, ਫੇਰ ਦੇਖਦੇ ਆਂ ਕੀ ਬਣਦਾ।
ਠੀਕ ਹੈ।
ਕੰਮ ਵਧੀਆ ਹੋ ਭਾਵੇਂ। ਆ ਤਾਂ ਇੰਨੀ ਠੰਡ ਹੋਈ ਪਈ ਆ, ਜੀ ਕਰਦਾ ਸਾਰਾ ਦਿਨ ਅੱਗ ਤੇ ਹੀ ਬੈਠੀ ਰਹਾਂ।
ਅਮਨ ਗੱਲ ਸੁਣ ਮੇਰੀ, ਕਿੰਨਾ ਕੁ ਟਾਈਮ ਅੱਗ ਤੇ ਬੈਠੀ ਰਹੇਂਗੀ? ਨਾਲੇ ਨਾ ਟੋਕਰਾ ਨਾ ਤੂੰ ਪਾਥੀਆਂ ਦਾ ਮਚਾਤਾ ਤੇ ਆ ਕੇ ਨਾ ਉਹਨੇ ਫਿਰ ਬੋਲਣਾ ਵੀ ਇਹੀ ਪਾਥੀਆਂ ਤੋਂ ਭਾਈ ਕੋਈ ਕੰਮ ਲੈ ਲੈਂਦੀਆਂ, ਸਵੇਰ ਦੀਆਂ ਲੱਗੀਆਂ ਬਾਲਣ।
ਤੂੰ ਆ ਗਈ ਤੂੰ ਵੀ ਉਹਦੇ ਵਾਲੇ ਲੱਛਣਾਂ ਤੇ, ਬਾਈ ਵਾਲਿਆਂ ਤੇ।
ਨਹੀਂ ਮੈਂ ਉਹਦੇ ਵਾਲੇ ਲੱਛਣਾਂ ਤੇ ਨਹੀਂ ਆਈ ਗਈ, ਪਰ ਮੈਂ ਕਹਿਣੀ ਆ ਵੀ ਕਾਹਨੂੰ ਆਹ ਰੋਜ਼ ਦੀ ਕਹਿੰਦੇ ਹੁੰਦੇ ਕਿਚ ਕਿਚ ਨਾ ਮਾੜੀ ਹੁੰਦੀ ਹੈਗੀ।
ਲੈ ਹੁਣ ਅੱਗ ਤਾਂ ਸੇਕਣੀ ਆ, ਇੰਨੀ ਤਾਂ ਠੰਡ, ਨਾਲੇ ਪਾਥੀਆਂ ਮੈਂ ਹੀ ਪੱਥਦੀ ਹੁੰਦੀ ਸੀ ਉਦੋਂ ਮੈਨੂੰ ਪਤਾ।
ਪਾਥੀਆਂ ਤਾਂ ਤੂੰ ਪੱਥਦੀ ਸੀ ਮਾਵੇਂ, ਪਰ ਉਹ ਸਾਰਾ ਹਿਸਾਬ ਕਿਤਾਬ ਰੱਖਦਾ ਗਾ, ਆ ਕੇ ਹੁਣ ਕਹਿ ਦੂਗਾ ਭਾਈ ਤੁਸੀਂ ਤਾਂ ਟੋਕਰਾ ਬਾਲਤਾ, ਕੋਈ ਕੰਮ ਕਾਰ ਕੋਈ ਨਹੀਂ ਕੀਤਾ ਹੈਗਾ।
ਉਹ ਗਿਣ ਗਿਣ ਕੇ ਰੱਖ ਕੇ ਗਿਆ ਸੀ ਪਾਥੀਆਂ।
ਜਦੋਂ ਦੁੱਧ ਦਾ ਗਲਾਸ ਗਿਣ ਕੇ ਦਿੰਦਾ ਤੇ ਪਾਥੀਆਂ ਕਿਹੜਾ ਨਾ ਗਿਣਦਾ ਹੋਊਗਾ। ਨਾਲੇ ਤੂੰ ਉਹਨੂੰ ਊਈਂ ਸਮਝਦੀ ਆਂ, ਟੱਚ ਸਮਝਦੀ ਹੈਗੀ, ਤੇਰੇ ਉਹਨਾਂ ਨਾ ਦੋ ਰੱਤੀਆਂ ਉੱਤੇ ਦੀ ਆ ਉਹ।
ਤੇ ਮੈਂ ਕਦੋਂ ਆਖਿਆ ਮੇਰੇ ਨਾਲੋਂ ਘੱਟ ਆ? ਮੈਨੂੰ ਤਾਂ ਪਤਾ ਹੀ ਆ ਉਹ ਸਾਰਿਆਂ ਨਾਲੋਂ ਉੱਤੋਂ ਦੀ ਆ, ਮੇਰੇ ਨਾਲੋਂ ਕੀ।
ਫਿਰ ਕਿਉਂ ਐਵੇਂ ਬੇਇੱਜ਼ਤੀ ਕਰਾਉਣੀ ਹੁੰਦੀ ਆ ਮਾੜੀ ਜਿਹੀ ਗੱਲ ਤੇ? ਤੂੰ ਅੰਦਰ ਬਹਿ ਜਾ ਰਜਾਈ 'ਚ ਜੇ ਤੈਨੂੰ ਬਲਾਈ ਠੰਡ ਲੱਗਦੀ ਆ ਤਾਂ।
ਫੇਰ ਫੇਰ ਕਹਿ ਦੂਗਾ ਵੀ ਭਾਈ ਐ ਨੀ ਘਰ ਚ ਬਰਕਤ ਆਉਣੀ, ਬਾਰਾਂ ਵਜੇ ਤੱਕ ਰਜਾਈਆਂ ਨੀ ਸੜਦੀਆਂ। ਕਿੱਧਰ ਜਾਵੇ ਬੰਦਾ, ਕਿਹੜੇ ਖੂਹ ਚ ਡਿੱਗਾ, ਮੈਨੂੰ ਐ ਤਾਂ ਦੱਸ ਦੇ।
ਨਾਲੇ ਸੱਚ ਮੇਰੀ ਗੱਲ ਸੁਣ, ਮੈਨੂੰ ਨਾ ਤੇਰਾ ਬਾਈ ਦੱਸਦਾ ਸੀਗਾ, ਉਹ ਕਹਿੰਦਾ ਮੈਂ ਗੱਲ ਕਰਿਆ ਆ, ਕਹਿੰਦਾ ਉਹ ਪਿੰਡ ਦੇ ਬੰਦੇ ਆਉਣਗੇ ਜਿਹੜੇ ਪੰਚਾਇਤੀ ਆ ਹਨਾ, ਤੇ ਕਹਿੰਦਾ ਉਹਨਾਂ ਨੂੰ ਤੁਸੀਂ ਆਪਦੀ ਸਾਰੀ ਗੱਲ ਦੱਸ ਦਿਓ ਖੋਲ ਕੇ ਵੀ ਭਾਈ ਸਾਨੂੰ ਆਹ ਦਿੱਕਤ ਹੈ ਇਹਦੇ ਤੋਂ ਤੇ ਸਾਡੇ ਨਾਲ ਆਹ ਕੁਛ ਕਰਦਾ ਗਾ, ਵੀ ਅਸੀਂ ਭਾਈ ਇਹਦੇ ਨਾਲ ਕੱਟ ਨਹੀਂ ਸਕਦੇ ਗੇ।
ਹੂੰ। ਪੰਚਾਇਤ ਵਾਲਿਆਂ ਦੀ ਕਿਹੜਾ ਇਹ ਮੰਨੂ ਨੀ, ਇਹ ਆਪ ਵੱਡਾ ਮੁੱਖ ਮੰਤਰੀ ਬਣ ਕੇ ਬਹਿ ਜਾਂਦਾ, ਇਹ ਕਿੱਥੋਂ ਕਿਸੇ ਦੀ ਮੰਨਦਾ ਗਾ।
ਚੱਲ ਫਿਰ ਮੇਰੀ ਗੱਲ ਸੁਣ, ਹੁਣ ਕੇਰਾਂ ਤਾਂ ਆਪਾਂ ਨੂੰ ਉਹਨਾਂ ਸਾਹਮਣੇ ਗੱਲ ਖੋਲ ਕੇ ਰੱਖਣੀ ਪਊਗੀ।
ਫਿਰ ਜੇ ਇਹਨੇ ਐਂ ਕਹਿਤਾ ਵੀ ਭਾਈ ਆਹ ਘਰ ਛੱਡ ਦੋ, ਇਹ ਤਾਂ ਮੇਰਾ ਗਾ, ਤੁਸੀਂ ਖੇਤ 'ਚ ਵਗ ਜਾਓ, ਫੇਰ ਕੀ ਕਰਾਂਗੇ? ਮੈਨੂੰ ਐਂ ਦੱਸੀ, ਪੰਚਾਇਤ ਕਿਹਦੇ ਤੇ ਕਰਾਂਗੇ ਨਾਲੇ?
ਨਾ ਐਂ ਕਿਵੇਂ ਖੇਤ 'ਚ ਵਗ ਜਾਓ, ਆਪਾਂ ਕਿਹੜਾ ਕੁਛ ਲੱਗਦੀਆਂ ਨਹੀਂ ਹੈਗੀਆਂ, ਆਪਾਂ ਵੀ ਇਸ ਘਰ ਦੀਆਂ ਨੂੰਹਾਂ ਧੀਆਂ ਹੀ ਆ, ਫੇਰ ਕੀ ਹੁੰਦਾ, ਆਪਣਾ ਵੀ ਤਾਂ ਹੱਕ ਹੈਗਾ ਹੀ ਆ। ਨਾਲੇ ਐਂ ਕਿਵੇਂ ਕਹਿ ਦੂਗਾ ਤੇ ਆਪਣੇ ਵਾਲੇ ਵੀ ਨਹੀਂ ਆਹ ਚੱਜ ਦੇ ਹੈਗੇ ਗੇ, ਆਹ ਖੜੂਸ ਵੀ ਨਹੀਂ ਚੱਜ ਦਾ, ਕਿਸੇ ਕੰਮ ਦਾ ਨਹੀਂ ਹੈਗਾ ਅੜੀਏ। ਇਹਨੂੰ ਸਿੱਧਾ ਬੰਦਿਆਂ ਵਾਂਗ ਨਹੀਂ ਕਹਿੰਦਾ ਵੀ ਭਾਈ ਸਾਡਾ ਵੀ ਘਰ 'ਚ ਹਿੱਸਾ ਹੈਗਾ, ਸਾਡਾ ਵੀ ਹੱਕ ਆ, ਵੀ ਜੇ ਕੋਈ ਚੀਜ਼ ਵਰਤ ਵੀ ਲਈ ਚੱਲ ਫੇਰ ਕਿਹੜਾ ਘਾਟਾ ਪੈਣ ਲੱਗਿਆ ਗਾ।
ਨਹੀਂ ਮੈਨੂੰ ਤੂੰ ਦੱਸ ਹੀ ਦਿੰਦੀ ਪਹਿਲਾਂ, ਇਹਨਾਂ ਦਾ ਲਾਣੀ ਇਹੋ ਜਿਹਾ, ਮੈਂ ਨਾ ਆਉਂਦੀ ਇੱਥੇ ਵੀ ਇਹ ਇੰਨੇ ਚੱਕਵੇਂ ਇੰਨੇ ਕੰਜੂਸ ਆ। ਤੂੰ ਤਾਂ ਫਸੀ ਸੀ, ਮੈਨੂੰ ਵੀ ਫਸਾ ਤੜ ਗਿਆ ਪੂਰੇ ਆ ਕੇ।
ਅੜੇ ਮੈਨੂੰ ਕੀ ਪਤਾ ਸੀ ਅਮਨ ਵੀ ਇਹੋ ਜਿਹਾ ਨਿਕਲੂ, ਮੈਨੂੰ ਤਾਂ ਇਹ ਸੀ ਕਹਿੰਦੇ ਹੁੰਦੇ ਆ ਨਾ ਵੀ ਚੱਲ ਬੰਦਾ ਕਦੇ ਲੈਣ ਤੇ ਆ ਜਾਂਦਾ ਸਿੱਧੀ ਤੇ ਵੀ ਸੁਧਰ ਜੂ ਸੁਧਰ ਜੂ, ਪਰ ਇਹ ਤਾਂ ਅੜੀਏ ਨਾਮ ਹੀ ਨਹੀਂ ਲੈਂਦਾ ਹੈਗਾ, ਇਹਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ।
ਇਹ ਨਹੀਂ ਬਦਲਦਾ ਭੈਣੇ, ਦਿਨ ਬਦਲ ਜੂ, ਤਰੀਕ ਬਦਲ ਜੂ, ਸਾਲ ਬਦਲ ਜੂ, ਮਹੀਨਾ ਬਦਲ ਜੂ, ਪਰ ਇਹ ਬੰਦੇ ਨੇ ਕਦੇ ਨਹੀਂ ਬਦਲਣਾ।
ਫਿਰ ਹੁਣ ਅੜੀਏ ਇਹਦਾ ਕੋਈ ਨਾ ਕੋਈ ਹੱਲ ਤਾਂ ਆਪਾਂ ਨੂੰ ਕਰਨਾ ਹੀ ਪਊਗਾ, ਸਾਰੀ ਉਮਰ ਐਂ ਥੋੜ੍ਹੀ ਨਿਕਲ ਜੂਗੀ।
ਨਹੀਂ ਮੈਂ ਕੀ ਦੱਸਾਂ, ਪਹਿਲਾਂ ਤਾਂ ਬਾਈ ਨੂੰ ਪੁੱਛਣਾ ਪਊ ਇਹਨਾਂ ਦੀ ਮਾਂ ਨੇ ਗੁੜਤੀ ਕਿਹਦੇ ਦਿੱਤੀ ਹੈਗੀ ਜਿਹੜੇ ਇਹ ਇੰਨੇ ਚੰਦਰੇ ਹੈਗੇ।
ਨਹੀਂ ਇਹਨਾਂ ਦਾ ਤਾਂ ਸਾਰਾ ਲਾਣਾ ਹੀ ਇਹੋ ਜਿਹਾ ਗਾ, ਤੈਨੂੰ ਕੀ ਪਤਾ ਇਹਦੇ ਚਾਚੇ ਤਾਇਆਂ ਦੇ ਘਰੇ ਤਾਂ ਤੂੰ ਕਦੇ ਗਈ ਨਹੀਂ ਹੈਗੀ, ਮੈਂ ਤਾਂ ਭੈਣੇ ਬਥੇਰਾ ਗਈ ਆ।
ਉਹ ਸੁਰਜਣਾ
ਹਾਏ ਬਾਈ ਆ ਗਿਆ।
ਸਤਿ ਸ਼੍ਰੀ ਅਕਾਲ ਬਾਈ, ਆ ਜਾਓ ਬਾਈ ਜੀ।
ਕੀ ਕਹਾਂ ਭਾਈ?
ਖੜੀ ਹੋ ਜਾ।
ਕਿੱਥੇ ਭਾਈ ਸੁਰਜਣ ਤੁਹਾਡਾ?
ਉਹ ਤਾਂ ਇੱਥੇ ਗਏ ਹੋਏ ਸੀ, ਜਾਂ ਤਾਂ ਖੇਤ ਹੋਣਗੇ ਬਈ ਤੇ ਜਾਂ ਇੱਧਰ ਪਿੰਡ 'ਚ ਨਾ ਗਏ ਹੋਣ ਕੋਈ ਕੰਮ।
ਤੇ ਮਲਕੀਤ ਕਿੱਧਰ ਵਗ ਗਿਆ?
ਉਹ ਵੀ ਇੱਥੇ ਗਏ ਹੋਏ ਸੀਗੇ, ਖੇਤ ਹੀ ਹੋਣਗੇ ਮੈਨੂੰ ਲੱਗਦਾ ਸ਼ਾਇਦ।
ਉਹਨੂੰ ਭਾਈ ਬੁਲਾਓ ਮਲਕੀਤ ਨੂੰ, ਤੇ ਉਹ ਮੇਰੇ ਕੋਲ ਗਿਆ ਸੀਗਾ ਸੁਰਜਣ ਬਾਰੇ ਕੋਈ ਗੱਲਬਾਤ ਕਰਨ।
ਹਾਂ ਜਾ ਮੈਨੂੰ ਕੁਰਸੀ ਲਿਆ ਜਾ ਕੇ। ਹਾਂਜੀ ਬਾਈ ਕੋਈ ਨਾ ਬੁਲਾਉਣੇ ਆ, ਕੁਰਸੀ ਲਿਆ ਕੇ ਦੇ ਬਾਈ ਨੂੰ ਬੈਠਣ ਨੂੰ।
ਕੋਈ ਨੀ ਕੋਈ ਨੀ। ਉਹ ਕੀ ਗੱਲ ਆ ਭਾਈ?
ਕੋਈ ਨਾ।
ਲੈ ਬਾਈ ਬਹਿ ਜਾਓ।
ਭਾਈ ਨਾ ਭਾਈ ਕੋਈ ਉਹ ਕੀ ਗੱਲ ਹੋ ਗਈ ਭਾਈ? ਕੀ ਕਹਿੰਦਾ ਤੁਹਾਨੂੰ ਸੁਰਜਣ?
ਗੱਲ ਤਾਂ ਗੱਲ ਤਾਂ ਬਾਈ ਜੀ ਤੁਹਾਨੂੰ ਪਤਾ ਹੀ ਆ, ਘਰੇ ਨਾ ਸਾਰਾ ਦਿਨ ਚਿੜਚਿੜ ਕਰਦਾ ਰਹਿੰਦਾ ਸੌਦੇ ਪੱਤੇ ਪਿੱਛੇ ਵੀ ਹੈ, ਜੇ ਕੋਈ ਕੱਪੜਾ ਲੀੜਾ ਲੈਣਾ ਤਾਂ ਨਹੀਂ ਮਾਣ ਹੈਗਾ ਗਾ, ਤੇ ਸਾਨੂੰ ਕਹਿ ਦੂਗਾ ਤੁਸੀਂ ਕੰਮ ਨਹੀਂ ਕਰਦੇ। ਨਾਲੇ
ਬਾਈ ਹੁਣ ਤੁਸੀਂ ਐਂ ਆਖੋਗੇ ਵੀ ਦੋ ਦੋ ਬੁੜੀਆਂ ਘਰੇ ਕੂੜਾ ਪਿਆਗਾ, ਇਹ ਤਾਂ ਅਸੀਂ ਤਾਂ ਨੀ ਝਾੜੂ ਲਾਇਆ, ਜੇ ਝਾੜੂ ਲਾਉਣੀ ਆ ਤਾਂ ਕਹਿੰਦਾ ਤਾਂ ਮਹੀਨੇ ਚ ਤਿੰਨ ਬੋਕਰਾਂ ਮਚਾ ਉਹ ਕਰਦੇ ਹੋ, ਘਸਾ ਦਿੰਦੇ ਹੋ।
ਉਹ ਜੇ ਭਾਈ ਫਿਰ ਕੰਮ ਕਰੋਗੇ ਤਾਂ ਕੁਛ ਘਸੂਗਾ ਵੀ, ਜੇ ਹੁਣ ਰੋਟੀ ਨਾ ਖਾਵਾਂਗੇ ਤੇ ਫਿਰ ਆਪਾਂ ਗਾਹਾਂ ਸਰੀਰ ਆਪਣਾ ਕਿਵੇਂ ਚੱਲੂਗਾ?
ਉਹੀ ਤਾਂ ਗੱਲ ਆ।
ਰੋਟੀ ਦੇ ਬਿਨਾਂ ਆਪਾਂ ਭੁੱਖੇ ਕਿਵੇਂ ਰਵਾਂਗੇ?
ਪਰ ਬਾਈ ਇਹ ਨਹੀਂ ਨਾ ਸਮਝਦੇ, ਇਹਦਾ ਆਪਦਾ ਵਿਆਹ ਨਹੀਂ ਨਾ ਹੋਇਆਗਾ, ਫੇਰ ਤੈਨੂੰ ਪਤਾ ਲੱਗੇ।
ਉਹ ਤਾਂ ਬਾਈ ਕੱਪੜੇ ਨੀ ਸਾਨੂੰ ਧੋਣ ਦਿੰਦਾ, ਕਹਿ ਦਿੰਦਾ ਰੋਜ਼ ਸਰਫ ਸਾਰੀ ਮੁਕਾ ਦਿੰਦੇ ਹੋ ਰੋਜ਼ ਦੇ ਕੱਪੜੇ। ਆਪ ਤਾਂ ਬਈ ਇੱਕ ਹਫ਼ਤਾ ਕੱਪੜੇ ਨੀ ਲਾਉਂਦਾ, ਸਾਥੋਂ ਤਾਂ ਕੋਲੇ ਵੀ ਨੀ ਬੈਠਾ ਰਹਿੰਦਾ, ਇੰਨੀ ਇੰਨੀ ਮੁਸਕ ਮਾਰਦੀ ਉਹਦੇ ਚੋਂ।
ਮੁਸ਼ਕ ਤਾਂ ਮਾਰੂਗੀ ਫਿਰ ਜਦੋਂ ਹੁਣ ਲਾਲਾ ਮੈਲੇ ਜਿਹੜੇ ਕੱਪੜੇ ਪਾਈ ਫਿਰਦਾ ਉਹ।
ਮੇਰੀ ਗੱਲ ਸੁਣੋ ਬਾਈ, ਹੁਣ ਤੁਸੀਂ ਨਾ ਉਹਦੇ ਨਾਲ ਸਾਡਾ ਇੱਕ ਪਾਸਾ ਕਰਾਈ ਦਿਓ, ਅਸੀਂ ਤਾਂ ਨਾ ਬਾਹਲੇ ਦੁਖੀ ਆਂਗੇ ਉਹਦੇ ਤੋਂ।
ਚੱਲ ਕੋਈ ਨਹੀਂ, ਉਹਨਾਂ ਨੂੰ ਆਉਣ ਦੇ ਮਲਕੀਤ ਹੋਰਾਂ ਨੂੰ, ਨਾਲੇ ਤੈਨੂੰ ਆ ਜਾਣਾ ਸੁਰਜਣ ਨੂੰ।
ਹਾਂ, ਮੈਂ ਬੁਲਾਉਣੀ ਉਹਨਾਂ ਨੂੰ ਫੋਨ।
ਬੁਲਾਓ ਭਾਈ।
ਬਈ ਕੀ ਦੱਸਾਂ, ਮਲਕੀਤ ਬਾਈ ਤਾਂ ਆਪ ਜਮੀ ਨੀ ਬੋਲਦਾ, ਉਹ ਤਾਂ ਮੈਨੂੰ ਫਸਾ ਕੇ ਵਗ ਗਿਆ ਉੱਥੇ। ਮੈਨੂੰ ਐ ਸੀ ਚੱਲ ਵਧੀਆ, ਕਹਿੰਦੇ ਹੁੰਦੇ ਸਿਆਣਾ ਬੰਦਾ ਤਾਂ ਘਰ ਚ ਹੋਵੇ, ਇੰਨਾ ਸਿਆਣਾ ਵੀ ਨਾ ਹੋਵੇ ਵੀ ਸਾਰਿਆਂ ਦੀ ਮੱਤ ਮਾਰ ਦੇ।
ਉਹ ਭਾਈ ਉਹ ਫਿਰ ਉਹ ਐ ਨਾ, ਉਹਨੇ ਪਹਿਲਾਂ ਤਾਂ ਪਾਲਿਆ, ਉਹ ਵੱਡਾ, ਚੱਲ ਚੱਲ ਇੰਨਾ ਤਾਂ ਹੱਕ ਬਣਦਾ, ਚੱਲ ਵੀ ਕਹਿ ਸਕਦਾ, ਪਰ ਆਹ ਤਾਂ ਨਹੀਂ ਹੁਣ ਵੀ ਇੱਥੇ ਰੋਕ ਟੋਕ, ਇੱਥੇ ਰੋਕ ਟੋਕ।
ਬਈ ਚੱਲ ਮੰਨਦੇ ਆ ਸਿਆਣਾ ਬੰਦਾ ਕਹਿ ਸਕਦਾ, ਜੇ ਅਸੀਂ ਗਲਤੀ ਕਰਦੇ ਆ ਤਾਂ ਸਿਆਣਾ ਬੰਦਾ ਕਹਿ ਸਕਦਾ। ਜੇ ਹੁਣ ਕੰਮ ਕਰਦੇ ਆ, ਜੇ ਕੋਈ ਕੰਮ ਕਰਾਂਗੇ ਚੀਜ਼ ਤਾਂ ਲੱਗੂਗੀ। ਆਟਾ ਮਕਾਤਾ, ਸਰਫ ਮਕਾਤਾ, ਨੂਣ ਮਿਰਚ ਮਕਾਤਾ, ਬਈ ਤੁਹਾਨੂੰ ਕੀ ਕੀ ਦੱਸੀਏ, ਸਾਰੇ ਕੰਮਾਂ 'ਚ ਨਿਗਾ।
ਫਿਰ ਇੱਥੇ ਕਹਿੰਦੇ ਦੇਖਣ ਵਾਸਤੇ ਰੱਖ ਲਾ ਸਾਰਾ ਕੁਝ ਵੀ ਦੇਖੀ ਜਾਇਆ ਕਰ, ਫਿਰ ਮੁੱਕਣੀ ਨਹੀਂ ਬਸ ਕਦੇ।
ਉਹ ਤਾਂ ਬਈ ਸਾਨੂੰ ਕੋਈ ਕੰਮ ਕਰਨੇ ਨਹੀਂ ਦਿੰਦਾ। ਜੇ ਘਰੇ ਕੱਪੜੇ ਧੋਣੇ ਆ ਤਾਂ ਕਹਿ ਦਿੰਦਾ ਬਿੱਲ ਆ ਜਾਂਦਾ, ਤੁਸੀਂ ਤਾਂ ਇੰਨਾ ਨਾ ਮੋਟਰ ਦਾ ਪਾਣੀ ਡੋਲਦੇ ਹੋ। ਜੇ ਖਾਲ ਤੇ ਜਾਂਦੇ ਆ ਤਾਂ ਕਹਿ ਦਿੰਦਾ ਸਰਫ ਮਕਾਉਣੇ। ਹੁਣ ਦੱਸ ਬਈ ਅਸੀਂ ਕਿੱਧਰ ਜਾਈਏ?
ਉਹ ਭਾਈ ਉਹ ਨਾ ਪੁਰਾਣੇ ਯੁੱਗ ਦਾ ਬੰਦਾ, ਉਹ ਨਿਕਲੀ ਨਹੀਂਗਾ ਪੁਰਾਣੇ ਯੁੱਗ ਤੋਂ। ਆ ਮੈਂ ਵੀ ਹੁਣ ਦੇਖੋ ਭਾਈ ਸਾਰਾ ਕੰਮ ਧੰਦਾ ਕਰਦਾ, ਚੱਲ ਚੁੱਪ ਕਰੇ ਫਿਰਦੇ ਰਹਿੰਦੇ ਆ, ਰੋਟੀ ਖਾ ਛੱਡਦੇ ਆ।
ਉਹੀ ਤਾਂ ਗੱਲ ਆ ਬਈ। ਨਾਲੇ ਬਈ ਪਹਿਲਾਂ ਵਾਲੇ ਬਾਈ ਬਾਈ ਦਾ ਘਰ ਵੀ ਇਸੇ ਨੀ ਪੱਟਿਆ ਗਾ, ਪਹਿਲਾਂ ਵਾਲੀ ਵੀ ਸਾਡੀ ਉਹੀ ਤਾਂ ਇਹਦੇ ਕਰਕੇ ਗਈ ਹੈਗੀ। ਹਟਦਾ ਨਹੀਂ ਸੀ, ਉਹਨੂੰ ਵੀ ਬਾਹਲੀ ਟੋਕ ਟਕਾਈ ਕਰਦਾ ਸੀ ਇਹ।
ਸਹੀ ਗੱਲ। ਚੱਲ ਕੋਈ ਨਹੀਂ, ਆਉਣ ਦੇ, ਕਰਦਾ ਗੱਲ ਭਾਈ, ਤੁਸੀਂ ਨਾ ਚਲੋ ਕੋਈ ਚਿੰਤਾ ਕਰੋ,
ਤਪਾ ਰੱਖਿਆ ਬਾਈ ਸਾਨੂੰ ਤਾਂ ਇਹਨੇ। ਹੁਣ ਮੈਨੂੰ ਲੱਗਦਾ ਬਈ ਮੈਨੂੰ ਵੀ ਜਾਣਾ ਪਊ ਬਾਈ ਬਣ ਕੇ, ਸਾਡਾ ਇਹ ਨਾ ਮਸਲਾ ਹੱਲ ਕਰਾ ਕੇ ਜਾਇਓ ਤੁਸੀਂ।
ਆ ਜਾਣ ਦੇ। ਨਾ ਨਾ ਭਾਈ, ਤੁਸੀਂ ਕਿੱਧਰ ਜਾਣਾ? ਮਸਾਂ ਭਾਈ ਸਾਡੇ ਲਾਲਾ ਵੀ ਸਾਡੇ ਵੱਡੇ ਵੱਡੇ ਸੀ ਸਕੀ ਆਪਸ ਵਿੱਚ, ਮਸਾਂ ਘਰ ਵੱਜਿਆ, ਕੋਈ ਗੱਲ ਨਹੀਂ, ਚੱਲ ਆ ਜਾਣ ਦੇ, ਕਰਦਾ ਗੱਲ ਉਹਦੇ ਨਾਲ ਮੈਂ।
ਲੈ ਪੌੜੀ ਉਹੀ ਸਿੱਟੀ ਰੱਖਦੀਆਂ ਨੇ, ਲੈ ਇਹਨੂੰ ਸਿਉਂਖ ਲੱਗ ਜੂਗੀ। ਆਹ ਗੁਰਲਾਲ ਬਾਈ ਨੂੰ ਕਿਵੇਂ ਬਿਠਾਈ ਬੈਠੀਆਂ ਇੱਥੇ? ਬੰਦਾ ਹੀ ਬੜਾ ਅੜਬਾ ਯਾਰ, ਊਂ ਨਾ ਕਿਤੇ ਇਹਨਾਂ ਨੂੰ ਪੁੱਠੀ ਪੱਟੀ ਪੜਾਤੀ ਹੋਵੇ ਬੁੜੀਆਂ ਨੇ। ਚੱਲ ਜਾ ਕੇ ਦੇਖਦਾਂਗਾ। ਹੋਰ ਗੁਰਲਾਲ ਬਾਈ ਕਿਵੇਂ ਆਉਣੇ ਹੋਏ?
ਉਹ ਮੈਂ ਤਾਂ ਠੀਕ ਆ, ਤੂੰ ਸੁਣਾ ਕਿਵੇਂ ਐ?
ਵਧ ਜਮਾ ਠੀਕ ਆਂਗਾ। ਆ ਨੇੜੇ ਕਰ ਲਾ, ਸੇਕ ਲੱਗ।
ਉਹ ਮੈਂ ਤਾਂ ਸਿੱਖ ਹੀ ਆ।
ਹਾਂ,
ਮੈਂ ਤਾਂ ਜਿਹੜਾ ਤੂੰ ਇਹਦੇ ਸਾਰੇ ਟੱਬਰ ਨੂੰ ਸਿਖਾਈ ਜਾਂਦਾ, ਉਹਦਾ ਕੀ ਕਰੀਏ?
ਤੈਨੂੰ ਨਹੀਂ ਪਤਾ ਬਾਈ, ਬੜਾ ਚੱਕਵਾਂ ਟੱਬਰ ਆ, ਇਹਨਾਂ ਦੀਆਂ ਗੱਲਾਂ 'ਚ ਨਾ ਆ ਤੂੰ।
ਓਏ ਤੂੰ ਰਹਿਣ ਦੇ, ਰਹਿਣ ਦੇ, ਮੈਨੂੰ ਤੇਰਾ ਸਾਰਾ ਪਤਾ ਗਾ, ਪਹਿਲਾਂ ਵੀ ਤੇਰੇ ਨਾਲ ਮੈਂ ਰਹਿੰਦਾ ਰਿਹਾ, ਮੈਨੂੰ ਪਤਾ ਸਾਰਾ ਤੇਰਾ। ਤੂੰ ਬੰਦਾ ਬਣ ਜਾ।